ਅੱਛੇ ਕਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਬਠਿੰਡਾ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਸ ਦੇ ਤਿੰਨ ਰੀਜਨਲ ਸੈਂਟਰ ਨੇ ਤੇ ਇਹਨਾਂ ਦੇ ਵਿੱਚੋਂ ਇੱਕ ਰੀਜਨਲ ਸੈਂਟਰ ਜਿੱਥੇ ਐਜੂਕੇਸ਼ਨਲ ਵਾਲੇ ਵਿਦਿਆਰਥੀ ਜਿਹੜੇ ਨੇ ਉਹਨਾਂ ਦਾ ਐਥਲੈਟਿਕਸ ਮੀਟ ਦਾ ਆਯੋਜਨ ਹੋਇਆ ਤਾਂ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਹਰ ਸਾਲ ਹੀ ਐਥਲੈਟਿਕਸ ਮੀਟ ਜਿਹੜੀ ਕਰਵਾਈ ਜਾਂਦੀ ਐਜੂਕੇਸ਼ਨ ਡਿਪਾਰਟਮੈਂਟ ਜਿਸ ਦੀ ਸ਼ੁਰੂਆਤ 2001-02 ਦੇ ਵਿੱਚ ਹੋਈ ਸੀ ਤੇ ਉਦੋਂ ਤੋਂ ਹੀ ਜਿਹੜੇ ਬੱਚਿਆਂ ਨੂੰ ਇੱਥੇ ਸਿਖਲਾਈ ਵੀ ਦਿੱਤੀ ਜਾਂਦੀ ਹੈ ਤੇ ਐਥਲੈਟਿਕਸ ਮੀਟ ਦੇ ਵਿੱਚ ਹੁਣ ਖੇਡਾਂ ਵਾਲ ਵੀ ਇਹਨਾਂ ਬੱਚਿਆਂ ਨੂੰ ਪ੍ਰੇਰਿਆ ਗਿਆ। ਤਾਂ ਰੀਜਨਲ ਸੈਂਟਰ ਬਠਿੰਡਾ ਦੇ ਵਿੱਚ ਜਿੱਥੇ ਇਹ ਐਥਲੈਟਿਕਸ ਮੀਟ ਦਾ ਆਯੋਜਨ ਹੋਇਆ ਪੰਜਾਬ ਯੂਨੀਵਰਸਿਟੀ ਪਟਿਆਲਾ ਦੇ ਜਿਹੜੇ ਰੀਜਨਲ ਸੈਂਟਰ ਨੇ ਬਠਿੰਡਾ ਦੇ ਵਿੱਚ ਉਹਨਾਂ ਵਿੱਚੋਂ ਇੱਕ ਰੀਜਨਲ ਸੈਂਟਰ ਤੇ ਐਥਲੈਟਿਕਸ ਮੀਟ ਦਾ ਆਯੋਜਨ ਕੀਤਾ ਜਿੱਥੇ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਵੀ ਪਹੁੰਚਣੇ ਰਹੇ ਵੱਖ-ਵੱਖ ਰੀਆਂ ਖੇਡਾਂ ਦੇ ਵਿੱਚ ਵੀ ਹਿੱਸਾ ਲਿਆ ਗਿਆ। ਕੀ ਨਾਮ ਹੈ ਤੁਹਾਡਾ? ਕੀ ਕੰਮ ਕਰਦੇ ਹੋ? ਹਾਂਜੀ ਮੈਂ ਸਰ ਪ੍ਰੋਫੈਸਰ ਰਮਿੰਦਰ ਸਿੰਘ। ਪ੍ਰੋਫੈਸਰ ਤੇ ਮੁਖੀ ਐਜੂਕੇਸ਼ਨ ਵਿਭਾਗ ਪੰਜਾਬ ਯੂਨੀਵਰਸਿਟੀ ਰੀਜਨਲ ਸੈਂਟਰ ਬਠਿੰਡਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜੀ ਹੈਗੀ ਹੈ ਮਾਲਵਾ ਖੇਤਰ ਦੀ ਜਿਹੜੀ ਮੁੱਖ ਯੂਨੀਵਰਸਿਟੀ ਹੈ ਇਹਦੇ ਚਾਰ ਰੀਜਨਲ ਸੈਂਟਰ ਨੇ ਤਾਂ ਕਾਫੀ ਸਾਰੇ ਕਾਲਜਸ ਨੇ ਕਾਫੀ ਸਾਰੇ ਨੇਬਰਹੂਡ ਕੈਂਪਸਸ ਨੇ ਬਠਿੰਡਾ ਵਿਖੇ ਦਾ ਇੱਕ ਮੁੱਖ ਰੀਜਨਲ ਸੈਂਟਰ ਹੈ ਤਾਂ ਜਿਹੜਾ ਮੁੱਖ ਰੀਜਨਲ ਸੈਂਟਰ ਹੈ ਇਹਦੇ ਤਿੰਨ ਵਿਭਾਗ ਨੇ ਤਿੰਨ ਵਿਭਾਗ ਨੇ ਔਰ ਇਹਨਾਂ ਤਿੰਨਾਂ ਵਿੱਚੋਂ ਐਜੂਕੇਸ਼ਨ ਵਿਭਾਗ ਮੁੱਖ ਵਿਭਾਗ ਹੈ ਦਾ ਇੱਕ ਪੀਜੀ ਸਟੱਡੀ ਵਿਭਾਗ ਹੈ ਇੱਕ ਲਾਅ ਵਿਭਾਗ ਹੈ ਔਰ ਐਜੂਕੇਸ਼ਨ ਵਿਭਾਗ ਦੀ ਅੱਜ ਜਿਹੜੀ ਹੈ ਸਾਡੀ ਐਥਲੈਟਿਕ ਮੀਟ ਦਾ ਯੋਜਨ ਕੀਤਾ ਗਿਆ ਅਸੀਂ ਹਰ ਸਾਲ ਇਹਨਾਂ ਦਿਨਾਂ ਚ ਜਿਹੜਾ ਐਥਲੈਟਿਕ ਮੀਟ ਦਾ ਯੋਜਨ ਕਰਦੇ ਹਾਂ 2001-2 ਤੋਂ ਸਾਡਾ ਵਿਭਾਗ ਜਿਹੜਾ ਸੀਗਾ ਖੁੱਲਿਆ ਗਿਆ ਸੀਗਾ ਤੇ ਲਗਾਤਾਰ ਜਦੋਂ ਕਲਾਸਾਂ ਲੱਗਦੀਆਂ ਬੱਚੇ ਜਿਹੜੇ ਹੈਗੇ ਆ ਗਿਆਨ ਪ੍ਰਾਪਤ ਕਰਦੇ ਆ ਤੇ ਉਹ ਇੱਕ ਰੂਟੀਨ ਬਣ ਜਾਂਦਾ ਮੋਨੋਟੋਨਸ ਬਣ ਜਾਂਦਾ ਫਿਰ ਉਹ ਅੱਕ ਥੱਕ ਜਾਂਦੇ ਆ ਤੇ ਸਾਰੇ ਸਾਲ ਦੌਰਾਨ ਅਸੀਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਫੰਕਸ਼ਨ ਕਰਦੇ ਰਹਿੰਨੇ ਆ ਇਹ ਸਾਡਾ ਪ੍ਰਮੁੱਖ ਫੰਕਸ਼ਨ ਇਸ ਕਰਕੇ ਹੁੰਦਾ ਹੈ ਕਿ ਵਿਦਿਆਰਥੀ ਜਿਹੜੇ ਆ ਇਹਨਾਂ ਨੇ ਸੈਕੰਡਰੀ ਅਧਿਆਪਕ ਬਣਨਾ ਹੈ ਜਿਹੜੇ ਸਾਡੇ ਕੋਲੇ ਬੀਐਡ ਕੋਰਸ ਕਰਦੇ ਨੇ ਇਹਨਾਂ ਨੇ ਸਕੂਲਾਂ ਦੇ ਵਿੱਚ ਜਾ ਕੇ ਸੈਕੰਡਰੀ ਸਕੂਲ ਦੇ ਵਿੱਚ ਜਿਹੜੀਆਂ ਖੇਡਾਂ ਨੇ ਉਹਨਾਂ ਦਾ ਯੋਜਨ ਕਰਨਾ ਹੈ ਜਿੱਥੇ ਇਹ ਖੁਦ ਖੇਡਾਂ 'ਚ ਭਾਗ ਲੈਂਦੇ ਆ ਆਪਣੀ ਸਪੋਰਟਸਮੈਨਸ਼ਿਪ ਜਿਹੜੀ ਹੈ ਉਹਨੂੰ ਸਿੱਖਦੇ ਆ ਉੱਥੇ ਇਹ ਚੰਗੇ ਆਰਗੇਨਾਈਜ਼ਰ ਬਣਨ ਦੀ ਜਿਹੜੀ ਹੈ ਟ੍ਰੇਨਿੰਗ ਵੀ ਲੈਂਦੇ ਆ ਕਿਉਂਕਿ ਇਹਨਾਂ ਨੇ ਸਕੂਲਾਂ ਦੇ ਵਿੱਚ ਜਾ ਕੇ ਜਿਹੜੀ ਵੱਖ-ਵੱਖ ਕਲਾਸਾਂ ਦੇ ਬੱਚੇ ਨੇ ਉਹਨਾਂ ਲਈ ਖੇਡਾਂ ਦਾ ਯੋਜਨ ਕਰਨਾ। ਸੋ ਅੱਜਕੱਲ ਸਕੂਲਾਂ ਦੇ ਵਿੱਚ ਬਹੁਤ ਸਾਰੇ ਫੰਕਸ਼ਨ ਨਿਯੋਜਿਤ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਯੋਜਨ ਤੇ ਲਈ ਇਹਨਾਂ ਦੇ ਅੰਦਰ ਆਰਗੇਨਾਈジング ਸਕਿਲਸ ਚਾਹੀਦੀਆਂ ਨੇ ਤੇ ਉਹ ਜੜੀਆਂ ਨੇ ਇਹਨਾਂ ਨੂੰ ਜਦੋਂ ਅਸੀਂ ਪ੍ਰੈਕਟੀਕਲੀ ਲਰਨਿੰਗ ਬਾਏ ਡੂਇੰਗ ਦੇ ਵਿੱਚ ਪਾਉਨੇ ਆ ਜਦੋਂ ਇਹ ਕਰਕੇ ਸਿੱਖਦੇ ਨੇ ਤਾਂ ਬਹੁਤ ਵਧੀਆ ਢੰਗ ਨਾਲ ਉਹ ਸਕਿਲਸ ਡਵੈਲਪ ਕਰਦੇ ਨੇ। ਕੱਲ ਤੋਂ ਇਹਨਾਂ ਨੇ ਪਹਿਲਾਂ ਗਰਾਊਂਡ ਤਿਆਰ ਕੀਤਾ ਬੱਚਿਆਂ ਨੇ ਪੂਰੇ ਜੋਸ਼ ਨਾਲ ਬਹੁਤ ਹੀ ਊਰਜਾ ਇਹਨਾਂ ਚ ਦੇਖਣ ਨੂੰ ਮਿਲੀ। ਬਹੁਤ ਹੀ ਚੁਸਤੀ ਦ੍ਰਿਸ਼ਟੀ ਨਾਲ ਇਹਨਾਂ ਨੇ ਖੇਡਾਂ 'ਚ ਭਾਗ ਲਿਆ ਸੋ ਇਸ ਤਰ੍ਹਾਂ ਨਾਲ ਅੱਜ ਦੀ ਇਹ ਜਿਹੜੀ ਸਾਡੀ ਐਥਲੈਟਿਕ ਮੀਟ ਹੈ ਸੰਪੰਨ ਹੋਈ ਹੈ ਸਵੇਰ ਸੀ 9:30 ਵਜੇ ਸ਼ੁਰੂ ਕੀਤੀ ਸੀ ਤੇ ਸਾਰੇ ਵਿਦਿਆਰਥੀ ਬਹੁਤ ਖੁਸ਼ ਨੇ ਸਾਰੇ ਵਿਭਾਗ ਦੇ ਟੀਚਿੰਗ ਨੌਨ ਟੀਚਿੰਗ ਸਟਾਫ ਨੇ ਇਹਦੇ 'ਚ ਭਾਗ ਲਿਆ ਤੇ ਇਸ ਤਰ੍ਹਾਂ ਨਾਲ ਜਿਹੜੀ ਸਿੱਖਿਆ ਹੈ ਜਿਹਨੂੰ ਅਸੀਂ ਕਹਿੰਦੇ ਆ ਕਿ ਉਹ 올 ਰੌਂਡ ਡਵੈਲਪਮੈਂਟ ਹੈ ਬੱਚੇ ਦੇ ਸਰਵਪੱਖੀ ਵਿਕਾਸ ਦਾ ਇੱਕ ਸਾਧਨ ਹੈ ਤਾਂ ਉਹਦੇ ਵਿੱਚੋਂ ਜਿਹੜੀ ਸਰੀਰਕ ਉਹਦਾ ਵਿਕਾਸ ਹੈ ਉਹਦੇ ਲਈ ਇਹ ਸਾਡਾ ਅੱਜ ਦਾ ਫੰਕਸ਼ਨ ਸੀਗਾ ਸੋ ਬਹੁਤ-ਬਹੁਤ ਧੰਨਵਾਦ